ਬੇਸਿਕਲੀ ਜੀ ਇਥੇ ਇੱਕ ਸਲਾਮਤਦੀਨ ਨਾਮ ਦਾ ਵਿਅਕਤੀ ਹੈਗਾ ਜਿਹੜਾ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਹੈ ਤੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਉਪ ਪਤਰੀਆਂ ਮੁੱਖ ਮੰਤਰੀ ਸ਼੍ਰੀ ਭਪਨ ਸਿੰਘ ਜੀ ਮਾਨ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਯੁੱਧ ਨਸ਼ਾ ਬਰੂਦ ਦੇ ਤਹਿਤ ਸਾਨੂੰ ਗਾਈਡਲਾਈਨਸ ਆਉਂਦੀਆਂ ਤੇ ਉਹਦੇ ਵਿੱਚ ਆ ਜਿਹੜਾ ਬੰਦਾ ਸੀਗਾ ਪਿੰਡ ਕੱਲੂ ਮਾਜਰਾ ਜਿਹੜੀ ਪੰਚਾਇਤ ਹੈਗੇ ਇਹਨਾਂ ਵੀ ਸਾਨੂੰ ਲਿਖ ਕੇ ਦਿੱਤਾ ਤੇ ਪੀਡੀਪੀਓ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਕਾਰਵਾਈ ਕੀਤੀ ਜਿਹਦੇ ਵਿੱਚ ਜਿਹੜੀ ਇਹਨਾਂ ਨਜਾਇਜ਼ ਸਾਰੀ ਜਿਹੜਾ ਆਪਣੇ ਨਸ਼ਾ ਤਸਕਰੀ ਤੋਂ ਆ ਸਾਰੀ ਇਹਨੇ ਬਣਾਈ ਸੀਗੀ ਤੇ ਉਸ ਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਤੇ ਡਿਊ ਪ੍ਰੋਸੈਸ ਦੇ ਨਾਲ ਜਿਹੜੀ ਆ ਸਾਰੀ ਕਾਰਵਾਈ ਡਿਮੋਲੀਸ਼ਨ ਕੀਤਾ ਗਿਆ ਇਹਦੇ ਮਾਮਲੇ ਦਰਨੇ ਪਹਿਲਾਂ ਜੀ ਇਹਦੇ ਤੇ ਹੋ ਤਿੰਨ ਮੁਕਦਮੇ ਦਰਜ ਤੇ ਪਿਛਲੇ ਮਹੀਨੇ ਵੀ ਮਈ ਦੇ ਮਹੀਨੇ ਵੀ ਇਹਦੇ ਚ ਇੱਕ ਆਪਾਂ ਇਹਦੇ ਚ ਪਰਚਾ ਦਿੱਤਾ ਸੀਗਾ ਨਸ਼ੇ ਦਾ ਹੀ ਤੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਦਾ ਸੀ ਇਹਦੇ ਨਸ਼ੇ ਦੀ ਸਪਲਾਈ ਕਰਦਾ ਸੀ ਤੇ ਇਸ ਤੋਂ ਪਹਿਲੇ ਵੀ ਅਸੀਂ ਇਸ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹਦੇ ਆਪਣਾ ਟੇਹਾ ਕਲੋਨੀ ਦੇ ਵਿੱਚ ਵੀ ਅਸੀਂ ਕਰ ਚੁੱਕੇ ਹਾਂ ਤੇ ਆਪਣਾ ਅਦਰ ਬੱਸੀ ਦੇ ਏਰੀਆ ਵਿੱਚ ਵੀ ਅਸੀਂ ਡਿਮੋਲੀਸ਼ਨ ਦੇ ਕੀਤੇ ਤੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੇਗੀ ਜਿੰਨੇ ਵੀ ਜਿਹੜੇ ਲੋਕੀ ਆ ਜਿਹੜੇ ਵਿਅਕਤੀ ਇਸ ਤਰੀਕੇ ਦੀ ਨਸ਼ਾ ਤਸਕਰੀ ਦੇ ਵਿੱਚ ਇਸ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਸਾਡੀ ਨਿਗਾ ਤੁਹਾਡੇ ਤੇ ਆ ਤੁਹਾਡੇ ਤੁਹਾਨੂੰ ਵੀ ਅਸੀਂ ਫੜ ਕੇ ਦੇਾਂਗੇ ਤੇ ਤੁਹਾਡੇ ਵੱਲੋਂ ਕੋਈ ਵੀ ਇਸ ਤਰੀਕੇ ਦੀ ਨਜਾਇਜ਼ ਉਸਾਰੀ ਜਿਹੜੀ ਬਣਾਈ ਗਈ ਹੈ ਉੱਤੇ ਵੀ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਦੇ ਨਾਲ ਨਾਲ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਜਿਹੜੇ ਬੰਦੇ ਇਹਦੇ ਵਿਕਟਿਮ ਹਨ ਜਿਹੜੇ ਕਿ ਇਸ ਟ੍ਰੇਡ ਦਾ ਇਹਦਾ ਕੀ ਕਹਦੇ ਇੱਕ ਸ਼ਿਕਾਰ ਬਣ ਚੁੱਕੇ ਹਨ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਸਾਡੇ ਤੱਕ ਉਹਨਾਂ ਦੀ ਇਨਫੋਰਮੇਸ਼ਨ ਦਿਓ ਤੇ ਸਰਕਾਰ ਨੇ ਇੱਕ ਸੇਫ ਪੰਜਾਬ ਇੱਕ ਹੈਲਪਲਾਈਨ ਹੈਗੀ ਹੈ ਸਰਕਾਰ ਦੀ ਜਿਦੇ ਵਿੱਚ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਪਾਰਟਿਕੁਲਰਲੀ ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਲਾਈਵ ਬਣਾਈ ਗਈ ਹੈ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ ਤੇ ਕਿਸੇ ਵੀ ਤਰੀਕੇ ਦੀ ਕਿਸੇ ਨੂੰ ਸਹਾਇਤਾ ਦੀ ਲੋੜ ਹੈ ਜਾਂ ਕੋਈ ਨਸ਼ਾ ਬੰਦਾ ਵੇਚਦਾ ਹੈ ਉਹਦੇ ਬਾਰੇ ਸਾਨੂੰ ਦੱਸਿਓ ਤੇ ਸਮੇਂ ਸਿਰ ਤਰੀਕੇ ਨਾਲ ਵੱਢਦੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ